ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਸੱਤ ਜੁਲਾਈ ਦੋ ਹਜ਼ਾਰ ਪੱਚੀ ਤੇ ਇੱਕ ਵਜਣ ਦੇ ਵਿੱਚ ਕੋਈ ਨੌਂ ਦਸ ਮਿੰਟ ਰਹਿੰਦੇ ਨੇ। ਬਠਿੰਡਾ ਮਾਲ ਰੋਡ ਤੇ ਆਪਾਂ ਖੜੇ ਆ। ਗੱਲ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਜਿਹੜੇ ਰੂਲ ਹੁੰਦੇ ਨੇ ਨਾ, ਉਹ ਫਿਰ ਸਾਰਿਆਂ ਲਈ ਹੋਣੇ ਚਾਹੀਦੇ ਆ, ਹਨਾ? ਪਾਰਸ਼ੈਲਟੀਆਂ ਨਹੀਂ ਹੋਣੀਆਂ ਚਾਹੀਦੀਆਂ ਵੀ ਯਾਰ ਅਸੀਂ ਪਾਰਸ਼ੈਲਟੀਆਂ ਕਰਦੇ ਰਹੀਏ, ਕਿਉਂਕਿ ਅ, ਮਕਸਦ ਮੈਨੂੰ ਇਹ ਹੁੰਦਾ ਵੀ ਅ, ਸਾਰੇ ਬਰਾਬਰ ਨੇ, ਹਨਾ? ਮੇਰਾ ਮੰਨਣਾ ਇਹ ਹੁੰਦਾ ਹੁੰਦਾ ਤੇ ਫਿਰ ਅਸੀਂ ਅ, ਤੇਰ ਮੇਰ ਨਾ ਕਰਿਆ ਕਰੀਏ ਉਹਦੇ ਵਿੱਚ। ਜਿਵੇਂ ਕਿ ਅ, ਤੁਸੀਂ ਮਾਲ ਰੋਡ ਤੇ ਦੇਖ ਹੀ ਰਹੇ ਹੋ ਵੀ ਆਹ ਸਕੂਲ ਹੈ ਕੁੜੀਆਂ ਦਾ, ਤੇ ਇਸ ਸਕੂਲ ਦੇ ਬਿਲਕੁਲ ਬਾਹਰ ਪਿਛਲੇ ਦਿਨੀ ਬੜਾ ਉਹ ਪਿਆ ਸੀ। ਇੱਕ ਹੁਣ ਆਹ ਦੇਖੋ ਗੱਡੀ ਵੀ ਜਾ ਰਹੀ ਹੈ ਟੋ ਕਰਨ ਵਾਲੀ, ਤੇ ਇਹਦੇ ਚੋਂ ਇਹਨੇ ਖੜਨਾ ਨਹੀਂ। ਤੇ ਜੇ ਇਹੀ ਇੱਥੇ ਕਾਰਾਂ ਲੱਗੀਆਂ ਹੁੰਦੀਆਂ, ਫੁੱਟਪਾਥ ਤੇ ਚੜੀਆਂ ਹੋਈਆਂ ਹੁੰਦੀਆਂ, ਕਿਉਂਕਿ ਇਹ ਯੈਲੋ ਲਾਈਨ ਦੇ ਅੰਦਰ ਹੈ, ਠੀਕ ਹੈ। ਉਹ ਤੁਸੀਂ ਬੱਸ ਦੇਖੋਗੇ, ਉਹ ਫੁੱਟਪਾਥ ਦੇ ਉੱਤੇ ਵੀ ਚੜੀ ਹੋਈ ਹੈ, ਤੇ ਇਹਦੇ ਲਈ ਕੋਈ ਰੂਲ ਨਹੀਂ ਹੈ। ਕੋਈ ਰੂਲ? ਸਕੂਲ ਦੇ ਵਿੱਚ ਖੜ ਸਕਦੀਆਂ ਕਿਉਂਕਿ ਸਕੂਲ ਕੋਲ ਬਹੁਤ ਜਗ੍ਹਾ ਪਈ ਹੈ। ਮਹਿਜ਼ ਇੱਥੇ ਬੱਸਾਂ ਖੜੀਆਂ ਕਿੰਨੀਆਂ ਨੇ? ਪੰਜ ਜਾਂ ਛੇ, ਠੀਕ। ਫਿਰ ਇਹ ਯੈਲੋ ਲਾਈਨ ਤੋਂ ਬਾਹਰ ਵੀ ਨੇ ਬੱਸਾਂ, ਦੇਖ ਲਓ ਤੁਸੀਂ। ਤੇ ਪਿਛਲੇ ਦਿਨ ਇੱਥੇ ਰੇਹੜੀਆਂ ਲੱਗਦੀਆਂ ਸੀ, ਤਾਂ ਬੜੇ ਦਿਨ ਇੱਥੇ ਇਹ ਚੱਲਦਾ ਰਿਹਾ ਵੀ ਅਸੀਂ ਵੀ ਅਸੀਂ ਜੀ ਇੱਥੇ ਰੇਹੜੀ ਲੱਗਣ ਨਹੀਂ ਦੇਣੀ ਜੀ, ਉਹਦੇ ਨਾਲ ਟ੍ਰੈਫਿਕ ਹੁੰਦਾ ਜੀ, ਇਹ ਹੈ ਜੀ, ਉਹ ਹੈ ਜੀ। ਤੇ ਤੁਸੀਂ ਇਹ ਵੇਖੋ ਵੀ ਯੈਲੋ ਲਾਈਨ ਤੋਂ ਕਿੰਨੀਆਂ ਬਾਹਰ ਨੇ ਬੱਸਾਂ। ਨਾ ਤਾਂ ਹੁਣ ਇੱਥੇ ਕੋਈ ਟੋ ਵਾਲਾ ਆਇਆ ਵੀ ਟੋ ਵੈਨ ਵੀ ਅਸੀਂ ਇਹਨੂੰ ਟੋ ਕਰ ਲਈ ਜੀ, traffic parking no parking zone ਹੈ। ਨਹੀਂ, ਇਹ ਪਾਰਸ਼ੈਲਟੀਆਂ। ਇੱਧਰ ਆ ਕੇ ਦੇਖ ਲਓ ਤੁਸੀਂ, ਇਹ ਸਰ ਯੈਲੋ ਲਾਈਨ ਤੋਂ ਕਿੰਨਾ ਬਾਹਰ ਹੈ, ਤੇ ਇਹ ਵੀ ਦੇਖੋ ਤੁਸੀਂ, ਹਨਾ? ਤੇ ਕੀ ਤੁਹਾਨੂੰ ਲੱਗਦਾ ਵੀ ਇੱਥੇ ਹੁਣ ਟ੍ਰੈਫਿਕ ਇਹਦੇ ਨਾਲ ਨਹੀਂ ਹੋਏਗਾ? ਭਾਵੇਂ ਠੀਕ ਹੈ ਸਕੂਲ ਵਾਸਤੇ ਚੰਗੀ ਗੱਲ ਆਣੀ ਹੈ ਵੀ ਬਹੁ- ਇਹ ਤਾਂ thank you ਮਾਨ ਸਰਕਾਰ ਦਾ ਵੀ ਉਹਨਾਂ ਨੇ ਬੱਚੀਆਂ ਵਾਸਤੇ ਇਹ ਬੱਸਾਂ ਲਾਈਆਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਜਿਹੜੀ ਮੈਂ ਇਹ ਗੱਲ ਕਰਦਾ ਰੂਲਸ ਦੀ, ਆਹ ਤੁਸੀਂ ਦੇਖੋ ਯੈਲੋ ਲਾਈਨ ਤੋਂ ਕਿੰਨੀਆਂ ਬਾਹਰ ਇਹ ਸਾਰੀਆਂ ਬੱਸਾਂ, ਤੇ ਕੀ ਇਹਨਾਂ ਲਈ ਕੋਈ ਰੂਲ ਨਹੀਂ? ਕੀ ਇਹ ਸਕੂਲ ਦੇ ਵਿੱਚ ਖੜੀਆਂ ਨਹੀਂ ਸੀ ਹੋ ਸਕਦੀਆਂ, ਹਨਾ? ਬਸ ਇਹੀ ਹੈ। ਇਹਨੂੰ ਆਸੇ-ਪਾਸੇ ਕਰ ਲਾ ਮੇਰੇ ਵੀਰ, ਇਹਨੂੰ ਆਸੇ-ਪਾਸੇ ਕਰ ਲਓ ਸਰ। बेटा चालान काट देंगे, इसको साइड पे कर लो।
ਸੋ ਇਹ ਹਾਲ ਤੁਸੀਂ ਵੇਖੋ, ਹੁਣ ਇਹਨੇ ਇੱਥੇ ਲਾ ਲਈ, ਇਹਨੂੰ ਚੱਕਣ ਵਾਸਤੇ ਆ ਜਾਣਗੇ ਪਰ ਇਹਨਾਂ ਨੂੰ ਕਹਿਣ ਵਾਸਤੇ ਕੋਈ ਨਹੀਂ ਆਊਗਾ। ਆ ਪਾਣੀ ਵੀ ਗੰਦਾ ਬੜੇ ਦਿਨਾਂ ਦਾ ਇੱਥੇ ਖੜਾ, ਮਜਾਲ ਹੈ ਕਿਸੇ ਨੇ ਕੋਈ ਧਿਆਨ ਦਿੱਤਾ ਹੋਵੇ, ਕਿਸੇ ਦੇ ਕੰਨ ਤੇ ਜੂੰ ਸਰਕੀ ਹੋਵੇ। ਕਿੰਨੇ ਇੱਥੋਂ ਨਗਰ ਨਿਗਮ ਦੇ ਬੰਦੇ ਟੱਪਦੇ ਹੋਣਗੇ, ਕਿੰਨੇ ਇੱਥੋਂ ਸੀਵਰੇਜ ਡਿਪਾਰਟਮੈਂਟ ਦੇ ਟੱਪਦੇ ਹੋਣਗੇ, ਕਿੱਥੋਂ ਕਿੰਨੇ ਟੱਪਦੇ ਹੋਣਗੇ। ਇੱਥੋਂ ਟੋ ਵੈਨ ਗੇੜੇ ਤੇ ਗੇੜਾ, ਗੇੜੇ ਤੇ ਗੇੜਾ ਹੀ ਹੈ। ਪਰ ਹੁਣ ਟ੍ਰੈਫਿਕ ਨਹੀਂ ਜਾਮ ਹੁੰਦਾ। ਹੁਣ ਤੁਸੀਂ ਮੈਨੂੰ ਦੱਸੋ ਵੀ ਹੁਣ ਟ੍ਰੈਫਿਕ ਜਾਮ ਨਹੀਂ ਹੋਊਗਾ? ਹੁਣ ਇਹ ਛੁੱਟੀ ਹੋਣੀ ਹੈ ਹਨਾ, ਥੋੜੀ ਦੇਰ ਤੱਕ ਜਦੋਂ ਵੀ ਹੋਊਗੀ ਉਦੋਂ ਗੱਡੀਆਂ ਟੱਪਦੀਆਂ, ਇਹਦੇ ਨਾਲ ਲੋਕਾਂ ਨੇ ਟੱਪਣਾ। ਆਹ ਵੇਖੋ ਯੈਲੋ ਲਾਈਨ ਤੋਂ ਕਿੰਨੀਆਂ ਬਾਹਰ ਨੇ। ਹੁਣ ਰੂਲ ਕਿੱਧਰ ਗਏ ਵੀ ਯੈਲੋ ਲਾਈਨ ਤੋਂ ਬਾਹਰ ਨਹੀਂ ਹੋਣੀ ਚਾਹੀਦੀ ਜੀ ਕੋਈ ਗੱਡੀ, ਦੱਸੋ। ਤੇ ਜੇ ਇਹੀ ਇੱਕ ਟਾਇਰ ਕਿਸੇ ਦਾ ਇਹਦੇ ਅੱਗੇ ਆ ਜੇ ਆ ਤੁਹਾਡੇ ਫੁੱਟਪਾਥ ਤੇ ਹਨਾ, ਇਸ ਫੁੱਟਪਾਥ ਤੇ ਆ ਜੇ ਤੇ ਬੰਦੇ ਗੱਡੀ ਚੱਕ ਲੈਂਦੇ ਆ। ਆਹ ਦੇਖੋ, ਵੈਸੇ ਤਾਂ ਮੈਨੂੰ ਇਹ ਲੱਗਦਾ ਵੀ ਇੱਥੇ ਫੁੱਟਪਾਥ ਦੀ ਲੋੜ ਨਹੀਂ, ਕਿਉਂਕਿ ਇੱਥੇ ਕੋਈ ਨਹੀਂ ਟੱਪਦਾ। ਮੈਨੂੰ ਲੱਗਦਾ ਇਹ ਹੋਣੀ ਨਹੀਂ ਚਾਹੀਦੀ ਫੁੱਟਪਾਥ, ਉਹੀ ਗੱਡੀਆਂ ਇੰਨੀਆਂ ਇੱਧਰ ਲੱਗ ਸਕਦੀਆਂ ਹਨਾ। ਪਰ ਗੱਲ ਤਾਂ ਇਹ ਹੈ ਨਾ ਵੀ ਅਸੀਂ ਫਿਰ ਯੈਲੋ ਲਾਈਨ ਦਾ ਨਹੀਂ ਪਤਾ ਕਿਸ ਹਿਸਾਬ ਨਾਲ ਲੱਗੀ ਹੋਈ ਹੈ ਸ਼ਹਿਰ ਦੇ ਵਿੱਚ। ਕਿਤੇ ਤਾਂ ਫੁੱਟਪਾਥ ਤੋਂ ਪੰਜ ਫੁੱਟ ਛੱਡ ਕੇ ਹੈ, ਕਿਤੇ ਦਸ ਫੁੱਟ ਛੱਡ ਕੇ ਹੈ, ਕਿਤੋਂ ਕਰਵ ਪਾਏ ਹੋਏ ਨੇ, ਕੁਛ ਨਹੀਂ ਪਤਾ, ਮਨ ਮਰਜ਼ੀਆਂ। ਅੱਛਾ, ਕਈ ਥਾਵਾਂ ਤੇ ਤਾਂ ਫੁੱਟ, ਹੁਣ ਤੁਸੀਂ ਮੈਨੂੰ ਦੱਸੋ ਵੀ ਉੱਥੇ ਕੀ ਲੋੜ ਆ ਯੈਲੋ ਲਾਈਨ ਦੀ ਜਿੱਥੇ ਫੁੱਟਪਾਥ ਤੋਂ ਜਾਂ ਸੜਕ ਤੋਂ ਸਿਰਫ ਮਹਿਜ਼ ਇੱਕ ਫੁੱਟ ਜਗ੍ਹਾ, ਉਹਦੇ ਵਿੱਚ ਪਾਰਕਿੰਗ ਕੌਣ ਕੀ ਕਰ ਲੂਗਾ, ਉਹ ਵੀ ਨਹੀਂ ਸਮਝ ਆਈ ਹਨਾ। ਪਰ ਆਹ ਆਹ ਦੱਸੋ ਤੁਸੀਂ, ਹੁਣ ਆਹ ਇੰਨੀਆਂ ਬੱਸਾਂ ਖੜੀਆਂ ਇੱਥੇ, ਹੁਣ ਰੂਲ ਕਿੱਥੇ ਨੇ? ਬੜਾ ਆਪਾਂ ਰੇਹੜੀ ਵਾਲਿਆਂ ਨੂੰ ਤਾਂ ਬੜਾ ਕਹਿੰਦੇ ਰਹੇ ਆ, ਏ ਜੀ ਦੇਖੋ ਜੀ ਇਹਨਾਂ ਕਾਰਨ ਸਾਡਾ ਟ੍ਰੈਫਿਕ ਜਾਮ ਹੁੰਦਾ। ਇਹ ਇਹਨਾਂ ਨੇ ਇੱਕ ਟਾਇਰ, ਜੇ ਹੁਣ ਕੋਈ ਕਾਰ ਆ ਕੇ ਖੜੀ ਹੋ ਜਾਏ ਉੱਥੇ, ਬੱਸ ਮੈਂ ਦਿਖਾ ਕੇ ਆਇਆ ਉਹ ਸਾਰੀ ਫੁੱਟਪਾਥ ਤੇ ਆ, ਉਹਦੇ ਲਈ ਕਿਹੜੇ ਰੂਲ ਨੇ? ਸੋ ਇਸ ਕਰਕੇ ਕੋਈ ਹਿਸਾਬ ਨਹੀਂ ਸਮਝ ਆਉਂਦਾ ਵੀ ਕਿਸ ਤਰੀਕੇ ਨਾਲ ਇਹ ਲੋਕ ਕੰਮ ਕਰਦੇ ਨੇ, ਮੈਨੂੰ ਨਹੀਂ ਸਮਝ ਆਉਂਦਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਵੀ ਕਰਨਾ ਨਾ, ਨਿਰਪੱਖ ਹੋ ਕੇ ਕੋਈ ਵੀ ਕੰਮ ਕਰੋ, ਪਾਰਸ਼ੈਲਿਟੀ ਨਾ ਕਰੋ ਵੀ ਯਾਰ ਅਸੀਂ ਪਾਰਸ਼ੈਲਿਟੀ ਕਰਨੀ ਹੈ, ਕਾਹਦੇ ਵਾਸਤੇ? ਆਪਾਂ ਯਾਰੀਆਂ ਨਾ ਪੁਗਾਇਆ ਕਰੀਏ, ਆਪਾਂ ਕੋਸ਼ਿਸ਼ ਇਹ ਕਰੀਏ ਵੀ ਜੇ ਰੂਲ ਬਣਾਏ ਨੇ ਤਾਂ ਸਾਰੇ ਜਣੇ ਫੋਲੋ ਕਰਨ, ਅਸੀਂ ਵੀ ਫੋਲੋ ਕਰੀਏ, ਤੁਸੀਂ ਵੀ ਫੋਲੋ ਕਰੋ। ਸੋ ਇਸ ਕਰਕੇ ਇੰਨਾ ਕੋਈ ਕੰਮ ਸੀ। ਹੁਣ ਤੁਸੀਂ ਦੱਸੋ ਵੀ ਇਹ ਸਹੀ ਹੈ? ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।